ਜਿਸ ਸਮਾਜ ਲਈ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਲਈ ਯਤਨ ਕੀਤੇ ਨੇ, ਕੋਸ਼ਿਸ਼ਾਂ ਕੀਤੀਆਂ ਸਮਾਜ ਨੂੰ ਬਰਾਬਰ ਕਰਨ ਦੇ, ਉਸ ਸਮਾਜ ਦੇ ਵਾਸਤੇ ਤਾਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਰੱਬ ਤੋਂ ਘੱਟ ਨਹੀਂ ਹੈ।
अभी एक फैशन हो गया है, आम्बेडकर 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 आम्बेडकर। इतना नाम अगर भगवान का लेते तो सात जन्मों तक स्वर्ग मिल जाता।
ਹੋਮ ਮਿਨਿਸਟਰ ਦੇ ਇਹ ਮੂੰਹ ਇਹ ਗੱਲ ਚੰਗੀ ਨਹੀਂ ਲੱਗੀ। ਅੰਦਰ ਉਹਨਾਂ ਦੇ ਕਿੰਨੀ ਨਫ਼ਰਤ ਹੋਊਗੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉਹ ਬਿਆਨ ਕੀਤਾ, ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦਾ ਐਕਸ਼ਨ ਤੇ ਉਹਨਾਂ ਦਾ ਕਹਿਣ ਦਾ ਲਹਿਜਾ।
ਹੂੰ ਹੂੰ
ਜੇ ਅੱਜ ਅਸੀਂ ਅੱਜ ਬੈਠੇ ਹਾਂ, ਅਸੀਂ ਐਡਵੋਕੇਟ ਬਣੇ ਆ ਜਾਂ ਆਪਣੇ ਬਹੁਤ ਬਹੁਤ ਉੱਚੇ ਅਹੁਦਿਆਂ ਤੇ ਗਏ ਆ, ਤੇ ਉਹ ਬਾਬਾ ਸਾਹਿਬ ਦੀ ਬਦੌਲਤ ਹੀ ਆ, ਨਾ ਕਿ ਕਿਸੇ ਦੇਵੀ ਦੇਵਤਾ ਦੀ ਬਦੌਲਤ।
ਜੀ ਜੀ ਜੀ
ਜਿਹੜੀ ਪਾਵਰ ਹੈ ਨਾ, ਰਾਜਨੀਤਿਕ ਪੋਲੀਟੀਕਲ ਪਾਵਰ ਆ, ਨਿਕਲਦੀ ਤਾਂ ਧਰਮ ਚੋਂ ਹੀ ਆ। ਰੱਬ ਤਾਂ ਹੁਣ ਅਸੀਂ ਮਤਲਬ ਕਹਿ ਸਕਦੇ ਦੇਖਿਆ ਨਹੀਂ, ਤੇ ਬਾਬਾ ਸਾਹਿਬ ਦਾ ਅਸੀਂ ਦੇਖ ਰਹੇ ਹਾਂ ਰੋਜ਼ ਨਾਲ ਕਰਕੇ ਆਜ਼ਾਦੀ ਮਾਣ ਰਹੇ ਹਾਂ। ਸਾਡੇ ਡਿਸਕ੍ਰਿਮੀਨੇਸ਼ਨ ਚੱਲ ਰਿਹਾ ਆ, ਰੇਸਿਜ਼ਮ ਆ, ਉਹਨੂੰ ਖਤਮ ਕਰਨ ਵਾਸਤੇ ਕੋਈ ਐਫਰਟਸ ਕੀਤੇ ਵੀ ਲੈ ਵੀ ਅਸੀਂ ਆ ਗਵਰਨਮੈਂਟ ਆਈ ਆ, ਅਸੀਂ ਚਾਹੁੰਦੇ ਸਾਰੇ ਬਰਾਬਰਤਾ ਦੇ ਨਾਲ ਚੱਲਣ, ਤੇ ਉਹ ਤੇ ਦੱਸਣ ਡਏ ਵੀ ਤੁਸੀਂ ਪਕੌੜੇ ਤਲੋ।
ਜੀ ਜੀ। ਸਮਾਜ ਨੇ VOTING ਕੀਤੀ, ਤੁਸੀਂ ਅੱਗੇ ਇੱਥੇ ਤੱਕ ਪਹੁੰਚੇ ਤੇ ਤੁਸੀਂ ਕੁਰਸੀ ਛੱਡ ਕੇ ਆ ਜਾਓ ਤਾਂ ਉਹਨਾਂ ਦੀ ਸਰਕਾਰ ਡਿੱਗੇਗੀ, ਜਿਵੇਂ ਵਿਰਦੀ ਸਾਹਿਬ ਉਹਨਾਂ ਨੇ ਕਿਹਾ। ਵਿਰਦੀ ਸਾਹਿਬ, ਕੀ ਕਹਿਣਾ ਚਾਹੋਗੇ? ਤੁਹਾਡੀ ਪ੍ਰੈਕਟਿਸ ਦੇ ਦੌਰਾਨ, ਕੇਸਿਸ ਦੇ ਦੌਰਾਨ ਤੁਹਾਡੀ ਨਜ਼ਰਾਂ ਦੇ ਵਿੱਚ ਆਉਂਦਾ ਕਿ ਅੱਜ ਵੀ ਸਮਾਜ ਦੇ ਵਿੱਚ ਇਸੇ ਤਰੀਕੇ ਨਾਲ ਵਿਤਕਰਾ ਹੁੰਦਾ?
ਜਦੋਂ ਤੱਕ ਤੁਸੀਂ ਆਪ ਲੀਡਰ ਨਹੀਂ ਬਣਦੇ ਤੇ ਦੂਜੇ ਦੀ ਪਲੇਟ 'ਚ ਤੇ ਇਹ ਨਾ ਦੇਖੋ ਵੀ ਦੂਜੇ ਨੂੰ ਵੀ ਪਲੇਟ 'ਚ ਮੂਹਰੇ ਮੈਨੂੰ ਸੱਤਾ ਦੇਤੀ ਆ।
ਜੀ ਬਿਲਕੁਲ।
ਜਿਨ ਤੁਹਾਨੂੰ ਕੋਈ ਚੀਜ਼ ਦੇਣੀ ਆ, ਤੁਹਾਨੂੰ ਕੁਝ ਲੈਣਾ ਵੀ ਆ, ਤੁਹਾਨੂੰ ਤੇ ਗਲ 'ਚ ਪਟਾ ਪਾ ਕੇ ਰੱਖੋਗੇ, ਪਟੇ ਲਾਓ।
ਹਾਂ, ਪਲੇਟ।
अभी एक फैशन हो गया है, आम्बेडकर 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 आम्बेडकर। इतना नाम अगर भगवान का लेते तो सात जन्मों तक स्वर्ग मिल जाता।
ਹੁਣੇ ਹੁਣੇ ਤੁਸੀਂ ਦੇਖਿਆ ਕਿ ਇਸ ਖਾਸ ਸ਼ਖਸੀਅਤ ਜਿਹਦੇ ਕੋਲ ਬਹੁਤ ਵੱਡਾ ਅਹੁਦਾ ਹੈ, ਦੇਸ਼ ਦੀ ਵੱਡੀ ਜ਼ਿੰਮੇਵਾਰੀ ਹੈ, ਤੇ ਇਸ ਜ਼ਿੰਮੇਵਾਰੀ ਵਾਲੇ ਸ਼ਖਸੀਅਤ ਦੇ ਵੱਲੋਂ ਕਹਿਣਾ ਸੰਵਿਧਾਨ ਨਿਰਮਾਤਾ ਨੂੰ ਔਰ ਉਹਦੀ ਮਾਨਸਿਕਤਾ ਖੁਦ ਆਪ ਬਿਆਨ ਕਰਦੀ ਹੈ ਕਿ ਉਹਨਾਂ ਦੇ ਮਨ ਦੇ ਵਿੱਚ ਕਿੰਨੀ ਕੁ ਜ਼ਹਿਰ ਹੈ, ਕੀ ਕਹਿਣਾ ਚਾਹੁੰਦੇ ਨੇ ਡਾਕਟਰ ਅੰਬੇਡਕਰ ਦੇ ਸਬੰਧ ਦੇ ਵਿੱਚ। ਔਰ ਕਹਿ ਰਹੇ ਨੇ ਕਿ ਅਗਰ ਜਿੰਨਾ ਡਾਕਟਰ ਅੰਬੇਡਕਰ ਦਾ ਨਾਮ ਲਿਆ ਜਾ ਰਿਹਾ ਇਹ ਫੈਸ਼ਨ ਬਣ ਗਿਆ, ਤੇ ਜੇ ਕਿਤੇ ਇੰਨਾ ਪ੍ਰਮਾਤਮਾ ਦਾ ਨਾਮ ਲਿਆ ਹੁੰਦਾ ਤਾਂ ਸ਼ਾਇਦ ਸੱਤ ਜਨਮਾਂ ਤੱਕ ਸਵਰਗ ਮਿਲਦਾ।
अभी एक फैशन हो गया है, आम्बेडकर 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 आम्बेडकर। इतना नाम अगर भगवान का लेते तो सात जन्मों तक स्वर्ग मिल जाता।
ਜਿਸ ਸਮਾਜ ਲਈ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਲਈ ਯਤਨ ਕੀਤੇ ਨੇ, ਕੋਸ਼ਿਸ਼ਾਂ ਕੀਤੀਆਂ ਸਮਾਜ ਨੂੰ ਬਰਾਬਰ ਕਰਨ ਦੇ, ਉਸ ਸਮਾਜ ਦੇ ਵਾਸਤੇ ਤਾਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਰੱਬ ਤੋਂ ਘੱਟ ਨਹੀਂ ਹੈ।
ਤੇ ਇਸ ਬਿਆਨ ਦੇ ਨਾਲ, ਇਸ ਸ਼ਬਦਾਵਲੀ ਦੇ ਨਾਲ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੂੰ ਫੋਲੋ ਕਰਨ ਵਾਲੇ ਲੋਕ ਤੇ ਉਹ ਜਿਹੜਾ ਦਬਾਇਆ ਗਿਆ ਸੀ, ਲਤਾੜ ਗਿਆ ਗਿਆ ਸੀ ਸਮਾਜ, ਜਿਸ ਸਮਾਜ ਨੂੰ ਵੱਧ ਮੌਕੇ ਮਿਲੇ ਨੇ, ਉਸ ਸਮਾਜ ਦੇ ਵਿੱਚ ਅੱਜ ਰੋਸ ਹੈ। ਲੋਕ ਸੜਕਾਂ ਤੇ, ਲੋਕ ਸੋਸ਼ਲ ਮੀਡੀਆ ਤੇ, ਲੋਕ ਮੀਡੀਆ ਦੇ ਵਿੱਚ ਆ ਕੇ ਆਪਣੀ ਗੱਲ ਰੱਖ ਰਹੇ ਨੇ ਕਿ ਇਸ ਇਹਦੇ ਨਾਲ ਸਾਡੇ ਜਿਹੜੇ ਹਿਰਦੇ ਆ ਉਹ ਵਲੂੰਧਰੇ ਗਏ ਨੇ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਔਰ ਚੰਗਾ ਨਹੀਂ ਲੱਗਿਆ। ਤੇ ਮੈਂ ਅੱਜ ਪਹੁੰਚ ਕੀਤੀ ਹੈ ਸੈਸ਼ਨ ਕੋਰਟ ਜਲੰਧਰ ਦੇ ਵਿੱਚ ਐਡਵੋਕੇਟ ਸਤਪਾਲ ਵਿਰਦੀ ਜੀ ਉਹਨਾਂ ਦੇ ਕੋਲ। ਇਹਨਾਂ ਦੇ ਕੀ ਵਿਚਾਰ ਨੇ? ਵਿਰਦੀ ਸਾਹਿਬ, ਜੈ ਗੁਰਦੇਵ ਜੀਓ।
ਜੈ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। ਵਿਰਦੀ ਸਾਹਿਬ, ਕੀ ਕਹਿਣਾ ਚਾਹੋਗੇ ਜੋ ਅਮਿਤ ਸ਼ਾਹ ਜੀ ਨੇ ਇਹ ਗੱਲ ਕਹੀ ਹੈ ਕਿ ਅੰਬੇਡਕਰ ਕਹਿਣਾ ਫੈਸ਼ਨ ਬਣ ਗਿਆ?
ਹਾਂ, ਐਕਚੁਅਲੀ ਅਸੀਂ ਬੜੇ ਕੱਲ੍ਹ ਦਾ ਹਰਟ ਹੋਇਆ ਜੋ ਦੇਖ ਕੇ ਵੀ ਇੱਕ ਬਹੁਤ ਵੱਡਾ ਅਹੁਦਾ
ਜੀ ਹੂੰ
ਹੋਮ ਮਿਨਿਸਟਰ ਦੇ ਇਹ ਮੂੰਹ ਇਹ ਗੱਲ ਚੰਗੀ ਨਹੀਂ ਲੱਗੀ।
ਹੂੰ
ਸਾਨੂੰ ਹਰਟ ਹੋਇਆ, ਠੇਸ ਪਹੁੰਚੀ ਆ, ਜਿਹੜਾ ਕਿ ਉਹਨਾਂ ਨੂੰ ਕਹਿਣਾ ਨਹੀਂ ਚਾਹੀਦਾ। ਔਰ ਉਹਨਾਂ ਦੀ ਆਪਣੀ ਕੀ ਮਾਨਸਿਕਤਾ ਆ, ਕੀ ਕਿਸ ਤਰੀਕੇ ਨਾਲ ਉਹਨਾਂ ਨੇ ਇਹ ਗੱਲ ਕਹੀ ਆ, ਉਹ ਸਾਫ਼ ਜ਼ਾਹਰ ਹੁੰਦੀ ਆ ਵੀ ਇੱਕ ਅੰਦਰ ਉਹਨਾਂ ਦੇ ਕਿੰਨੀ ਨਫ਼ਰਤ ਹੋਊਗੀ ਜਿਸ ਤਰੀਕੇ ਨਾਲ ਉਹਨਾਂ ਨੇ ਉਹ ਬਿਆਨ ਕੀਤਾ।
ਹੂੰ
ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦਾ ਐਕਸ਼ਨ ਤੇ ਉਹਨਾਂ ਦਾ ਕਹਿਣ ਦਾ ਲਹਿਜਾ ਉਹ ਬਹੁਤ ਹੀ ਮੰਦਭਾਗਾ ਮਾੜਾ ਸੀ ਤੇ ਅਸੀਂ ਉਹਨੂੰ ਕੰਡੈਮ ਕਰਦੇ ਹਾਂ।
ਹੂੰ ਹੂੰ
ਔਰ ਜੁੜਾ ਸਾਹਿਬ, ਜੋ ਅੱਜ ਤੁਸੀਂ ਕਾਂਸ਼ੀ tv ਦੇ ਮਾਧਿਅਮ ਤੋਂ ਆਪਾਂ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਇਹ ਮੈਸੇਜ ਆ ਰਿਹਾ ਆ, ਤੇ ਉਹਦੇ ਵਿੱਚ ਆਪਾਂ ਨੂੰ ਦੱਸਣਾ ਪੈਣਾ ਕਿ ਜਿਸ ਤਰੀਕੇ ਦੇ ਨਾਲ ਸਾਡੇ ਬਾਬਾ ਸਾਹਿਬ ਉਹ ਵਾਕਿਆ ਹੀ ਸਾਡੇ ਲਈ ਰੱਬ ਆ।
ਜੀ ਹੂੰ
ਜੇ ਅੱਜ ਅਸੀਂ ਅੱਜ ਬੈਠੇ ਆ, ਅਸੀਂ ਐਡਵੋਕੇਟ ਬਣੇ ਆ ਜਾਂ ਆਪਣੇ ਬਹੁਤ ਬਹੁਤ ਉੱਚੇ ਅਹੁਦਿਆਂ ਤੇ ਗਏ ਆ, ਤੇ ਉਹ ਬਾਬਾ ਸਾਹਿਬ ਦੀ ਬਦੌਲਤ ਹੀ ਆ, ਨਾ ਕਿ ਕਿਸੇ ਦੇਵੀ ਦੇਵਤਾ ਦੀ ਬਦੌਲਤ।
ਜੀ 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 ਹੂੰ
ਜਦੋਂ ਹਜ਼ਾਰਾਂ ਸਾਲਾਂ ਤੋਂ ਅਸੀਂ ਦੇਖਦੇ ਆਏ ਆ, ਇਤਿਹਾਸ ਪੜ੍ਹਦੇ ਆ, ਔਰ ਅਸੀਂ ਖੁਦ ਵੀ ਇਸ ਹਾਲਾਤਾਂ ਚੋਂ ਨਿਕਲੇ ਕਿ ਸਾਡੇ ਨਾਲ ਵਿਤਕਰਾ ਤਾਂ ਕਿਤੇ ਨਾ ਕਿਤੇ ਹੁੰਦਾ ਹੈ, ਰਿਹਾ ਹੈਗਾ ਔਰ ਹੁੰਦਾ ਹੈ, ਔਰ ਇਹ ਖਤਮ ਨਹੀਂ ਹੋ ਰਿਹਾ।
ਹੂੰ ਹੋਇਆ ਜੀ
ਜਿੱਦਾਂ ਕਹਿੰਦੇ ਨਾ, ਜਾਤ ਜਾਤ ਮੇਂ ਜਾਤ ਹੈ ਜਿਉ ਕੇਲਨ ਕੇ ਪਾਤ, ਉਹਦੇ ਵਿੱਚ ਇਹ ਲੋਕਾਂ ਦੀ ਮਾਨਸਿਕਤਾ ਐਸੇ ਜੇ।
ਜੀ
ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਇਹੀ ਗੱਲ ਕਹੀ ਸੀ, ਬਾਮਨ ਮਤ ਪੂਜਿਓ ਜੋ ਹੋਵੇ ਗੁਣਹੀਨ।
ਜੀ ਜੀ ਗੁਣਹੀਨ।
ਹਾਂ, ਇਹ ਗੁਣ ਗੁਣ ਚਾਹੀਦੇ ਆ। ਇੱਕ ਐਡੇ ਅਹੁਦੇ ਤੇ ਪਹੁੰਚ ਕੇ ਇੱਕ ਮਤਲਬ ਵਿਦਵਾਨ ਦੀ ਭਾਸ਼ਾ ਦੇ ਵਿੱਚੋਂ ਚੰਗਾ ਨਹੀਂ ਲੱਗਦਾ ਇਹ ਮੁਖ ਚੋਂ ਇਹ ਗੱਲ ਕਹਿਣਾ। ਤੇ ਅਗਰ ਇਹੋ ਹੀ ਗੱਲ ਉਹਨਾਂ ਦੇ ਦੇਵੀ ਦੇਵਤਿਆਂ ਬਾਰੇ ਜਾਂ ਹੋਰ ਕਿਸੇ ਬਾਰੇ ਗੱਲ ਕਹੀ ਹੁੰਦੀ ਸਾਡੇ ਕਿਸੇ ਬੰਦੇ ਨੇ, ਤੇ ਇਹਨਾਂ ਤੇ ਬੁਲਡੋਜ਼ਰ ਲੈ ਕੇ ਘਰ ਢਾਉਣ ਤੇ ਆ ਜਾਂਦੇ ਆ, ਤੇ ਉਹ ਬੜੀ ਮੰਦਭਾਗੀ ਆ।
ਹੂੰ
ਔਰ ਜਦੋਂ ਦੀ ਇਹ ਸਰਕਾਰ ਆਈ ਆ,
ਜੀ
ਇਹ ਕੁਛ ਨਾ ਕੁਛ ਐਸਾ ਕਰੀ ਜਾ ਰਹੀ ਆ ਕਿ ਜਿਹਦੇ ਲੋਕ ਜ- ਜਿਸ ਕਰਕੇ ਸਾਡੇ ਲੋਕਾਂ ਵਿੱਚ ਡਰ ਦੀ ਭਾਵਨਾ ਪੈਦਾ ਹੋਈ, ਡਰ ਆ ਲੋਕਾਂ 'ਚ, ਫੀਅਰ ਆ। ਲਿੰਚਿੰਗ ਹੋਈ, ਗਾਂ ਦੇ ਨਾਂ ਤੇ ਲਿੰਚਿੰਗ ਹੁੰਦੀ ਆ, ਮੰਦਰ ਜਾਣ ਤੇ ਰੋਕਿਆ ਜਾਂਦਾ ਆ, ਉੱਥੇ ਲਿੰਚਿੰਗ ਹੁੰਦੀ ਆ, ਹਾਥਰਸ ਵਰਗੇ ਕਾਂਡ ਹੁੰਦੇ ਆ, ਲੜਕੀਆਂ ਨਾਲ ਰੇਪ ਹੁੰਦਾ ਆ ਔਰ ਰੇਪਿਸਟ ਜਿਹੜੇ ਆ ਉਹ ਖੁੱਲ੍ਹੇਆਮ ਘੁੰਮਦੇ ਹੋਣ ਔਰ ਉਹ ਜਿਹੜੇ ਪਰਿਵਾਰ ਦੇ ਨਾਲ ਜਿਹੜੇ ਵਿਕਟਮ ਆ, ਜਿਨ੍ਹਾਂ ਦੀ ਲੜਕੀ ਦੇ ਨਾਲ ਅ, ਅਤਿਆਚਾਰ ਹੋਇਆ, ਲੜਕੀ ਮਾਰੀ ਗਈ, ਉਹ ਖੁਦ ਐਸੇ ਦਾਇਰੇ 'ਚ ਆ, ਉਹ ਆਪਣੀ ਆਵਾਜ਼ ਨਹੀਂ ਉਠਾ ਸਕਦੇ, ਡਰ ਦੇ ਵਿੱਚ ਆ।
ਹੂੰ। ਜੀ। ਬਿਲਕੁਲ। ਜੀ। ਨਹੀਂ ਉਠਾ ਸਕਦੇ। ਜੀ ਜੀ ਜੀ।
ਇਦਾਂ ਹੀ ਕਿਸੇ ਨੂੰ ਜਿਸ ਤਰੀਕੇ ਨਾਲ ਸਾਨੂੰ ਲੋਕਾਂ ਨੂੰ ਇਸ ਗਵਰਨਮੈਂਟ ਦੇ ਅ, ਆਉਣ ਤੋਂ ਬਾਅਦ ਦਬਾਇਆ ਗਿਆ ਆ, ਸਾਨੂੰ ਪਿੱਛੇ ਛੱਡਿਆ ਗਿਆ, ਸਾਨੂੰ ਤਾਂ ਲੱਗਦਾ ਹੈ ਸਾਨੂੰ ਇਹ ਨਹੀਂ ਵੀਹ ਸਾਲ ਪਿੱਛੇ ਤੱਕ ਦਾ।
ਹੂੰ ਹੂੰ।
ਔਰ ਇਹ ਜਿਹੜੀ ਚੀਜ਼ ਆ, ਇੱਕ ਸਰਕਲ ਆ, ਚੇਂਜ ਆ।
ਜੀ। ਜੀ।
ਅੱਜ ਤੇਰੀ ਵਾਰੀ, ਕੱਲ ਮੇਰੀ ਵਾਰੀ।
ਬਿਲਕੁਲ।
ਐਕਸਟ੍ਰੀਮ ਤੇ ਬੈਠੇ ਆ, ਟੌਪ ਤੇ ਆ, ਉਸ ਤੋਂ ਬਾਅਦ ਸਰਕਲ ਤਾਂ ਚੱਲੀ ਜਾਂਦਾ ਨਾ।
ਬਿਲਕੁਲ। ਜੀ ਜੀ।
ਐਸਾ ਕੰਮ ਨਹੀਂ ਕਰਨਾ ਚਾਹੀਦਾ ਕਿ ਜਿਹਨਾਂ ਦੇ ਇਹ ਕਰਕੇ ਸਾਡੇ ਮਨਾਂ 'ਚ ਅਹ, ਅਹ, ਨਫ਼ਰਤ ਪੈਦਾ ਹੋਵੇ ਤੁਹਾਡੇ ਪ੍ਰਤੀ ਜਾਂ ਸਾਡੇ ਅਹ, ਪ੍ਰਤੀ ਤੁਹਾਡੇ ਮਨਾਂ 'ਚ ਹੋਵੇ।
ਬਿਲਕੁਲ। ਜੀ।
ਕਿਉਂ ਨਾ ਆਪਾਂ ਇੱਕ ਰਲ ਮਿਲ ਕੇ, ਜਦ ਇੱਕ ਦੇਸ਼ ਆ ਸਾਡਾ, ਅਸੀਂ ਭਾਰਤ ਵਾਸੀ ਆ ਤੇ ਅਸੀਂ ਅਹ, ਪਿਆਰ ਤੇ ਦੇ ਨਾਲ ਅੱਗੇ ਵਧੀਏ।
ਬਿਲਕੁਲ। ਜੀ ਬਿਲਕੁਲ ਬਿਲਕੁਲ।
ਜੇ ਸਾਡਾ ਅੱਗੇ ਵਧੇ, ਉੱਦਾਂ ਦੇ ਉਹਨੂੰ ਉਸ ਚੀਜ਼ ਨੂੰ ਤਾਂ ਤੁਸੀਂ ਲੈ ਨਹੀਂ ਰਹੇ।
ਜੀ ਜੀ।
ਤੁਸੀਂ ਪੁਰਾਣੇ ਗ੍ਰੰਥਾਂ ਨੂੰ ਚੱਕ ਕੇ, ਜਿਹੜੇ ਕਿ ਜਿਹਦਾ ਮਨੂ ਸਮ੍ਰਿਤੀ ਦੇ ਵਿੱਚ ਉਹ ਅਹ, ਪਹਿਲਾਂ ਕਾਨੂੰਨ ਸੀਗਾ ਲਾਗੂ, ਇੱਕ ਲਾਅ ਸੀਗਾ, ਬੁੱਕ ਕਿਹੜੀ ਆ, ਉਹਦੇ ਮੁਤਾਬਕ ਲਾਅ ਜਿਹੜੇ ਆ ਵੀ ਇਹਨੂੰ ਪੜ੍ਹਨ ਨਹੀਂ ਦੇਣਾ, ਇਹਨੂੰ ਐਦਾਂ ਕਰਨਾ, ਆਹ ਕਰਨਾ, ਤਸ਼ੱਦਦ ਕਰਨੀ, ਲੇਡੀਜ਼ ਨੂੰ ਬਿਲਕੁਲ ਅਧਿਕਾਰ ਨਹੀਂ ਸੀ।
ਜੀ। ਜੀ ਜੀ।
ਤੇ ਇਹ ਤਾਂ ਬਾਬਾ ਸਾਹਿਬ ਦੀ ਬਦੌਲਤ ਹੀ ਆ ਕਿ ਜਦੋਂ ਕਨਸਟੀਟਿਊਸ਼ਨ ਆਇਆ ਸਾਡੇ ਕੋਲ, ਸਾਨੂੰ ਰਾਈਟ ਇਕੁਅਲ ਰਾਈਟ ਹੋ ਗਿਆ।
ਬਿਲਕੁਲ ਬਿਲਕੁਲ ਬਰਾਬਰਤਾ ਮਿਲੀ।
ਔਰ ਅਸੀਂ ਵੀ are all ਮਤਲਬ ਜਿਹੜੇ ਵਨ ਆ, we the people of India.
ਜੀ।
ਤੇ ਇਸ ਕਰਕੇ ਜਿਹੜੇ ਅਧਿਕਾਰ ਦਿੱਤੇ ਆ ਸਾਨੂੰ, ਉਹ ਅਧਿਕਾਰਾਂ ਦੇ ਕਰਕੇ ਅਸੀਂ ਅੱਜ ਪੜ੍ਹ ਲਿਖ ਕੇ ਇੱਥੇ ਪਹੁੰਚੇ ਆ। ਤੇ ਸਾਡੇ ਲਈ ਤੇ ਭਾਈ ਉਹ ਰੱਬ ਤੋਂ ਵੀ ਜ਼ਿਆਦਾ ਆ।
ਜੀ।
ਰੱਬ ਤਾਂ ਹੁਣ ਅਸੀਂ ਮ- ਮਤਲਬ ਕਹਿ ਸਕਦੇ ਦੇਖਿਆ ਨਹੀਂ, ਤੇ ਬਾਬਾ ਸਾਹਿਬ ਤਾਂ ਅਸੀਂ ਦੇਖ ਰਹੇ ਹਾਂ ਰੋਜ਼ ਨਾਲ ਕਰਕੇ ਆਜ਼ਾਦੀ ਮਾਣ ਰਹੇ ਹਾਂ।
ਜੀ।
ਉਹਨਾਂ ਦੀ ਅਹ, ਜੋ ਪ੍ਰੀਐਮਬਲ ਚ ਹੀ ਆ, ਇਕੁਐਲਿਟੀ ਆ, ਫਰੀਡਮ ਆ, ਜਸਟਿਸ ਹੈ, ਸੋਸ਼ਲਿਜ਼ਮ ਆ, ਤੇ ਇਹ ਜਿਹੜੀਆਂ ਚੀਜ਼ਾਂ ਆ, ਡੈਮੋਕ੍ਰੇਸੀ ਆ, ਉਹ ਉਹ- ਇਹ ਇਹ ਤਰੀਕੇ ਦੇ ਨਾਲ ਚੱਲੀ ਜਾ ਰਹੀ ਹੈ, ਕਨਸਟੀਟਿਊਸ਼ਨ ਦੇ ਹਿਸਾਬ ਨਾਲ ਹੀ ਆ। ਸਾਡੇ ਲਈ ਉਹ ਪਵਿੱਤਰ ਗ੍ਰੰਥ ਆ।
ਜੀ। ਜੀ।
ਅਗਰ ਉਹਦੇ ਬਾਰੇ ਕੋਈ ਗੱਲ ਕਰਦੇ ਆ ਤੇ ਤਾਂ ਮਤਲਬ ਅਸੀਂ ਨਹੀਂ ਉਹ ਸਹਿਨ ਕਰਾਂਗੇ। ਜੇ ਅਗਰ ਬਾਬਾ ਸਾਹਿਬ ਬਾਰੇ ਗੱਲ ਕਰਦੇ ਆ ਤਾਂ ਅਸੀਂ ਨਹੀਂ ਸਹਿਨ ਕਰਾਂਗੇ। ਅਸੀਂ ਪ੍ਰੋਟੈਸਟ ਕਰਦੇ ਆ, ਪੀਸਫੁਲੀ ਅਸੀਂ ਉਹਨੂੰ ਕੰਡੈਮ ਕਰਦੇ ਆ। ਤੇ ਇਸ ਕਰਕੇ ਅਸੀਂ ਚਾਹੁੰਦੇ ਆ ਵੀ ਅਮਿਤ ਸ਼ਾਹ ਜੀ ਨੂੰ ਮਤਲਬ ਇਹ ਚੀਜ਼ ਚਾਹੀਦੀ ਨਹੀਂ ਸੀ ਕਹਿਣੀ। ਜੇ ਕਹੀ ਆ, ਲੋਕਾਂ ਨੂੰ ਹਰਟ ਹੋਇਆ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਅੱਗੇ ਤੋਂ ਇਦਾਂ ਦਾ ਨਹੀਂ ਹੋਣਾ ਚਾਹੀਦਾ। ਔਰ ਲੋਕਾਂ ਨੂੰ ਕੁਛ ਤੇ ਕਰਨ, ਪਾਵਰ ਚ ਹੈਗੇ ਆ, ਕੋਈ ਗਰੀਬਾਂ ਲਈ ਤਾਂ ਕਰਕੇ ਦੱਸਣ ਵੀ ਅਸੀਂ ਆਹ ਗੱਲ ਕੀਤੀ ਆ। ਕਿਤਾ ਕਿ ਤੁਸੀਂ ਜ਼ਹਿਰ ਹੀ ਫੈਲਾਈ ਜਾਣੀ ਆ, ਨਫ਼ਰਤ ਹੀ ਫੈਲਾਈ ਜਾਣੀ ਆ। ਅਸੀਂ ਤਾਂ ਕਹਿੰਦੇ ਪਿਆਰ ਫੈਲਾਓ, ਪਿਆਰ ਹੋਣਾ ਚਾਹੀਦਾ, ਪਿਆਰ ਦੀ ਭਾਵਨਾ ਹੋਣੀ ਚਾਹੀਦੀ ਆ।
ਹਾਂ ਬਿਲਕੁਲ।
ਸੁਸਾਇਟੀ ਇੱਕ ਆ ਵਰਲਡ ਦੇ ਵਿੱਚ, ਜਿਹਦਾ ਪ੍ਰਾਈਮ ਮਿਨਿਸਟਰ ਸਾਹਿਬ ਬਾਹਰ ਜਾ ਕੇ ਕਹਿੰਦੇ ਆ ਕੁਟੁੰਬਾ ਵਗੈਰਾ ਵੀ ਜੋ ਵੀ ਆ, ਤੇ ਇਹ ਇਹ ਹੋਣਾ ਚਾਹੀਦਾ, ਤੇ ਸਾਡਾ ਕੁਟੁੰਬ ਹੀ ਆ, ਠੀਕ ਨਾ ਜੀ।
ਜੀ ਜੀ ਜੀ
ਤੇ ਇਸ ਕਰਕੇ ਪਰਿਵਾਰ ਆ, ਫੈਮਿਲੀ ਆ, ਦੇਸ਼ ਆ ਸਾਡਾ, ਉਹ ਦੇਸ਼ ਵਾਸੀਆਂ ਨੂੰ ਪਿਆਰ ਦੇ ਨਾਲ ਜੋ ਸਾਡੇ ਲੀਡਰ ਆ, ਜਿਹੜੇ ਕਿ ਭਾਰਤ ਰਤਨ ਜਿਹੜੇ ਆ, ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ ਗਿਆ, ਸਾਡਾ ਇੱਕ ਹੀਰਾ ਜਿਹਨੂੰ ਕਿਹਾ ਜਾਂਦੇ ਬਾਬਾ ਸਾਹਿਬ, ਉਹਨਾਂ ਬਾਰੇ ਤੁਹਾਡੀ ਇੱਦਾਂ ਦੀ ਸ਼ਬਦਾਵਲੀ ਆ ਕਹਿਣਾ ਬਹੁਤ ਦੁਖਦਾਈ ਆ।
ਜੀ ਜੀ, ਜਦ ਕਿ ਵਿਰਦੀ ਸਾਹਿਬ, ਅਮਿਤ ਸ਼ਾਹ ਜੀ ਆਪ ਵੀ ਉਸ ਸੰਵਿਧਾਨਕ ਅਹੁਦੇ ਤੇ ਨੇ, ਸੰਵਿਧਾਨ ਦੀ ਬਦੌਲਤ ਉੱਥੇ ਤੱਕ ਪਹੁੰਚੇ ਨੇ, ਤੇ ਫਿਰ ਵੀ ਉਹਨਾਂ ਨੂੰ ਸੰਵਿਧਾਨ ਦੇ ਨਿਰਮਾਤਾ ਦੇ ਸੰਬੰਧ ਦੇ ਵਿੱਚ ਇਦਾਂ ਦੀ ਸ਼ਬਦਾਵਲੀ ਉਹ ਸ਼ੋਭਾ ਨਹੀਂ ਦਿੰਦੀ।
ਦੂੜਾ ਸਾਹਿਬ ਇੱਦਾਂ ਹੈ ਕਿ ਅਮਿਤ ਸ਼ਾਹ ਜੀ ਬ੍ਰਾਹਮਣ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ, ਔਰ ਸੰਵਿਧਾਨ ਨਾ ਹੁੰਦਾ ਤਾਂ ਸ਼ਾਇਦ ਮੰਦਿਰ ਦੇ ਵਿੱਚ ਪੁਜਾਰੀ ਹੁੰਦੇ ਕਿਤੇ, ਐਡੇ ਅਹੁਦੇ ਤੇ ਨਾ ਬਹਿੰਦੇ।
ਜੀ,
ਤੇ ਉਹ ਸੰਵਿਧਾਨ ਦੀ ਦੇਣ ਹੀ ਆ ਕਿ ਜਿੰਨੀਆਂ ਲੇਡੀਜ਼, ਬ੍ਰਾਹਮਣ ਲੇਡੀਜ਼ ਨੂੰ ਤੇ ਸਮਾਂ ਕਿ ਉਹ ਵਾਲ ਕਟਾ ਕੇ ਤੇ ਗੰਗਾ ਦੇ ਕਿਨਾਰੇ ਬਿਠਾਲੇ ਹੋਣਾ ਸੀ, ਜੇ ਕੋਈ ਵਿਧਵਾ ਹੋ ਜਾਂਦੀ ਸੀ ਜਾਂ ਸਤੀ ਹੋ ਜਾਂਦੀ ਸੀ।
ਹੂੰ
ਉਹ ਜਿਹੜੇ ਵਿੱਚ ਆਪਣੇ ਸਾਨੂੰ ਅਧਿਕਾਰ ਮਿਲੇ ਆ, ਉਹ ਬਾਬਾ ਸਾਹਿਬ ਦਿੱਤੇ ਆ।
ਬਿਲਕੁਲ।
ਇਹ ਬ੍ਰਾਹਮਣਾਂ ਵਾਸਤੇ ਵੀ ਓਨੇ ਹੀ ਆ, ਸਾਡੇ ਵਾਸਤੇ ਵੀ ਓਨੇ ਹੀ ਆ। ਤੇ ਇਸ ਕਰਕੇ ਇਹ ਇਹ ਨੂੰ ਖਤਮ ਕਰਨਾ ਚਾਹੀਦਾ ਇਸ ਚੀਜ਼ ਨੂੰ, ਪਾੜਾ। ਉਹਦੇ ਲਈ ਤੁਸੀਂ ਕੀ ਕੀਤਾ ਅੱਜ ਤੱਕ ਵੀ ਜਿਹੜੀ ਜਾਤ ਪਾਤ ਆ, ਕੀ ਤੁਸੀਂ ਕੋਈ ਐਫਰਟਸ ਕੀਤੇ ਉਹਨਾਂ ਨੂੰ ਖਤਮ ਕਰਨ ਲਈ? ਕੋਈ ਜਿਹੜਾ ਸਾਡੇ ਡਿਸਕ੍ਰਿਮੀਨੇਸ਼ਨ ਚੱਲ ਰਿਹਾ ਆ, ਰੇਸਿਜ਼ਮ ਆ, ਉਹਨੂੰ ਖਤਮ ਕਰਨ ਵਾਸਤੇ ਕੋਈ ਐਫਰਟਸ ਕੀਤੇ ਵੀ ਲੈ ਵੀ ਅਸੀਂ ਆ ਗਵਰਨਮੈਂਟ ਆਈ ਆ, ਅਸੀਂ ਚਾਹੁੰਦੇ ਸਾਰੇ ਬਰਾਬਰਤਾ ਦੇ ਨਾਲ ਚੱਲਣ?
ਜੀ ਜੀ।
ਤੇ ਉਹ ਤੇ ਦੱਸਣ ਡਏ ਵੀ ਤੁਸੀਂ ਪਕੌੜੇ ਤਲੋ, ਪੜ੍ਹੇ ਲਿਖਿਆਂ ਨੂੰ ਵੀ ਉਹ ਕੋਈ ਰੋਜ਼ਗਾਰ ਨਹੀਂ ਮਿਲ ਰਿਹਾ।
ਬਿਲਕੁਲ।
ਇਹ ਮਾਨਸਿਕਤਾ ਸ਼ੋ ਹੁੰਦੀ ਹੈ। ਇਸ ਕਰਕੇ ਅਸੀਂ ਚਾਹੁੰਦੇ ਆ ਇਹਦੇ ਨਾਲ ਪਾੜਾ ਸਮਾਜ 'ਚ ਨਾ ਪਵੇ। ਤੇ ਔਰ ਫਿਰ ਹੈ ਕਿੰਨੇ ਗਿਆ ਕਿ ਜੇ ਸਮਾਜ ਉੱਠ ਖੜਾ ਹੋਇਆ, ਜਿੱਦਾਂ ਪ੍ਰਾਈਮ ਮਿਨਿਸਟਰ ਸਾਹਿਬ ਕਹਿ ਰਹੇ ਸੀਗੇ ਵੀ ਹਾਥੀ ਨੂੰ ਉਹਨਾਂ ਨੇ ਕਾਂਗਰਸੀਆਂ ਨੇ ਮਤਲਬ ਸੁੱਤੇ ਨੂੰ ਜਗਾਇਆ ਆ ਤੇ ਜੇ ਸੁੱਤਾ ਜਾਗ ਪਿਆ ਹਾਥੀ ਤੇ ਖੜੇ ਕਿੱਥੇ ਆ?
ਜੀ, ਹੂੰ
ਪੰਜ ਦਸ ਪੰਦਰਾਂ ਪਰਸੈਂਟ ਤੇ ਪਚਾਸੀ ਪਰਸੈਂਟ ਆਪਣੇ ਆਪ ਨੂੰ ਕਹਿ ਰਹੇ ਆ।
ਜੀ ਜੀ
ਇਹ ਤਾਂ ਸ਼ੋਅ ਹੋ ਹੀ ਰਿਹਾ ਆ।
ਜੀ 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 ਬਿਰਦੀ ਸਾਹਿਬ, ਕੀ ਕਹਿਣਾ ਚਾਹੋਗੇ ਜਿੱਥੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਜਿੰਨਾ ਡਾਕਟਰ ਅੰਬੇਡਕਰ ਦਾ ਨਾਂ ਲਿਆ ਜਾਂਦਾ, ਜੇ ਕਿਤੇ ਉਹਨਾਂ ਹੀ ਭਗਵਾਨ ਦਾ ਨਾਂ ਲਿਆ ਜਾਂਦਾ ਤਾਂ ਸ਼ਾਇਦ ਇਹਨਾਂ ਨੂੰ ਅਗਲੇ ਸੱਤ ਜਨਮ ਵਾਸਤੇ ਸਵਰਗ ਮਿਲ ਜਾਂਦਾ, ਤੇ ਜਦ ਕਿ ਸਮਾਜ ਦਾ ਇਹ ਕਹਿਣਾ ਹੈ ਕਿ ਸਾਡੇ ਲਈ ਆਹੀ ਸਵਰਗ ਹੈ।
ਹਾਂ, ਸਵਰਗ ਮਿਲ ਜਾਂਦਾ, ਸਵਰਗ। ਨਹੀਂ, ਉਹਦੇ ਚ ਦੂੜਾ ਸਾਹਿਬ ਇਦਾਂ ਆ ਕਿ ਜਦੋਂ ਨਾ ਰੂਲਰ ਜਿਹੜੇ ਆ,
ਜੀ,
ਠੀਕ ਆ, ਕੋਰਟ ਨੇ ਆਜ਼ਾਦ ਕਰਤੇ ਆ ਜਾਂ ਕਿੱਦਾਂ, ਕੋਈ ਕ੍ਰਿਮੀਨਲ ਮਾਨਸਿਕਤਾ ਦੇ ਹੋਣ ਔਰ ਉਹਦੇ ਵਿੱਚ ਸਭ ਤੋਂ ਜ਼ਿਆਦਾ ਕ੍ਰਿਮੀਨਲ ਬੰਦੇ ਹੋਣ ਪਾਰਟੀਆਂ 'ਚ, ਤੇ ਉਹ ਜਦੋਂ ਰੂਲ ਕਰਦੇ ਆ, ਉਹਨਾਂ ਨੂੰ ਫਿਰ ਉਹ ਡਰਾਵਾ ਦਿੰਦੇ ਆ ਰੱਬ ਦਾ,
ਹੂੰ, ਜੀ
ਉਹ ਈਸ਼ਵਰ ਦਾ, ਜਾਂ ਕਹਿੰਦੇ ਰਾਜਾ ਜਿਹੜਾ ਆ ਉਹ ਰੱਬ ਹੀ ਆ, ਉਹ ਆਪਣੇ ਆਪ ਨੂੰ ਰੱਬ ਕਹਿੰਦਾ ਆ ਤੇ ਲੋਕਾਂ ਨੂੰ ਗੁਲਾਮ ਬਣਾਉਣ ਦੀ ਖਾਤਰ, ਲੋਕਾਂ ਤੇ ਰਾਜ ਕਰਨ ਦੀ ਖਾਤਰ।
ਜੀ ਜੀ
ਇਹ ਮਾਨਸਿਕਤਾ ਜਿਹੜੀ ਆ, ਇਹ ਚੀਜ਼ ਤਾਂ ਚੱਲਣੀ ਨਹੀਂ। ਹੁਣ ਡੈਮੋਕ੍ਰੇਸੀ ਆ, ਲੋਕੀ ਪੜ੍ਹ ਲਿਖ ਗਏ ਆ।
ਜੀ ਜੀ
ਇਹ ਜਿਵੇਂ ਸੁਪਰਸਟੀਸ਼ਨ ਆ, ਜਿਹੜੇ ਅੰਧ ਵਿਸ਼ਵਾਸੀ ਆ, ਇਹ ਚੀਜ਼ ਅੰਧ ਵਿਸ਼ਵਾਸੀ ਕਨਸਟੀਟਿਊਸ਼ਨ ਦੇ ਵਿੱਚ ਖੁਦ ਲਿਖਿਆ ਹੈ ਵੀ ਸਾਇੰਟੀਫਿਕ ਤੌਰ ਤੇ ਚੱਲਣਾ ਚਾਹੀਦਾ ਮਤਲਬ, ਠੀਕ ਨਹੀਂ ਜੀ?
ਜੀ ਜੀ ਬਿਲਕੁਲ।
ਇਸ ਕਰਕੇ ਹੁਣ ਅੰਧ ਵਿਸ਼ਵਾਸ ਜਾਂਦਾ ਲੱਗਾ, ਇਹਦਾ ਰੋਜੀ ਰੋਟੀ ਖਤਮ ਹੋਣ ਡਿਆ ਆ।
ਹੂੰ ਹੂੰ
ਜਿੰਨੇ ਵੀ ਆ, ਕੋਈ ਵੀ ਚਾਰ ਕਰੋੜ ਤਾਂ ਲੋਕ ਉਹੀ ਆ ਜਿਹੜੇ ਕਿ ਫ੍ਰੀ ਦਾ ਖਾਣਾ ਖਾ ਰਹੇ ਆ, ਪੁਜਾਰੀ ਵਰਗ ਆ, ਠੀਕ ਹੈ ਜੀ। ਉਹ ਉਹ ਹੁਣ ਉਹ ਜਿਹੜਾ ਆ ਉਹ ਕਰਕੇ ਰਾਜੀ ਨਹੀਂ। ਦੇਸ਼ ਨੂੰ ਜਿਹੜਾ ਆ ਉਹ ਤਰੱਕੀ ਤੇ ਕਹਿੰਦੇ ਲਿਜਾਣਾ ਕਰਨਾ, ਤੇ ਦੇਸ਼ ਇਸ ਤਰੀਕੇ ਨਾਲ ਰੱਬ ਔਰ ਸਵਰਗ ਦੇ ਨਾਂ ਤੇ ਤਾਂ ਤਰੱਕੀ ਤੇ ਨਹੀਂ ਜਾਂਦਾ।
ਜੀ।
ਇਹ ਤਾਂ ਸਾਇੰਟੀਫਿਕ ਤਰੀਕੇ ਨਾਲ ਜਾਵਾਂਗੇ, ਚੱਲਾਂਗੇ ਤਦੇ ਹੀ ਆ ਜੀ।
ਬਿਲਕੁਲ ਬਿਲਕੁਲ।
ਤੇ ਮਤਲਬ ਇਸ ਕਰਕੇ ਇਹ ਜਿਹੜਾ ਡਰਾਵਾ ਦਿੱਤਾ ਜਾਂਦਾ ਹੈ ਉਹ ਸਵਰਗ ਕਰ ਲੈਣਾ ਸੀ। ਸਾਡੇ ਲਈ ਸਵਰਗ ਇਹ ਹੀ ਆ ਜੋ ਕਨਸਟੀਟਿਊਸ਼ਨ 'ਚ ਦਿੱਤੇ ਆ, ਰਾਈਟਸ ਦਿੱਤੇ ਆ, ਰਾਈਟਸ ਦੇ ਮੁਤਾਬਕ ਸਾਨੂੰ ਜਿਹੜਾ ਕੰਮ ਕਾਰ ਮਿਲੇ, ਅੱਛਾ ਗਵਰਨਮੈਂਟ ਦਾ ਕੰਮ ਦੇਣਾ ਚਾਹੀਦਾ ਆ, ਗਵਰਨਮੈਂਟ ਦੀ ਡਿਊਟੀ ਬਣਦੀ ਆ।
ਜੀ।
ਅਗਰ ਸਾਡੇ ਨੂੰ ਰਾਈਟਸ ਮਿਲੇ ਆ ਤਾਂ ਪ੍ਰਿੰਸੀਪਲ ਡਿਊਟੀਆਂ ਵੀ ਮਿਲੀਆਂ ਮਤਲਬ ਗੀਆਂ, ਤੇ ਇਸ ਕਰਕੇ ਡਿਊਟੀ ਦੇ ਮੁਤਾਬਕ ਜਿਹੜੀ ਗਵਰਨਮੈਂਟ ਆਉਂਦੀ ਆ ਉਹ ਪਬਲਿਕ ਵਾਸਤੇ ਆ, ਫਾਰ ਦਾ ਪਬਲਿਕ, ਠੀਕ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ।
ਤੇ ਇਸ ਕਰਕੇ ਉਹ ਪਬਲਿਕ ਦੀ ਫੇਵਰ ਦੇ ਵਿੱਚ ਹੀ ਵੈਲਫੇਅਰ ਵਾਸਤੇ ਸੋਚਣਾ ਚਾਹੀਦਾ, ਨਾ ਕਿ ਅਨਾਪ ਸ਼ਨਾਪ ਨਹੀਂ ਬੋਲਣਾ ਚਾਹੀਦਾ।
ਵਿਰਦੀ ਸਾਹਿਬ, ਇਦਾਂ ਵੀ ਲੱਗਦਾ ਵੀ ਦੇਸ਼ ਦੇ ਵਿੱਚ ਰਾਜਨੀਤੀ ਜਿਹੜੀ ਹੈ ਉਹ ਧਰਮਾਂ ਦੇ ਨਾਂ ਤੇ ਜਾਂ ਅੰਧ ਵਿਸ਼ਵਾਸ ਦੇ ਨਾਂ ਤੇ ਕੀਤੀ ਜਾ ਰਹੀ।
ਐਕਚੁਅਲੀ ਜਿਹੜੀ ਪਾਵਰ ਹੈ ਨਾ, ਰਾਜਨੀਤਿਕ ਪੋਲੀਟੀਕਲ ਪਾਵਰ ਆ, ਨਿਕਲਦੀ ਤਾਂ ਧਰਮ ਚੋਂ ਹੀ ਆ।
ਜੀ
ਜਿੰਨੇ ਵੀ ਧਰਮ ਅੱਜ ਕੱਲ੍ਹ ਬਣੇ ਆ ਉਹਦੇ ਵਿੱਚੋਂ ਪੋਲੀਟੀਕਲ ਪਾਵਰ ਮਿਲੀ ਆ, ਉਹ ਚੋਂ ਹੀ ਰਾਜੇ ਬਣਦੇ ਆਏ ਆ, ਉਹ ਚੋਂ ਨਹੀਂ। ਤੇ ਬਾਬਾ ਸਾਹਿਬ ਜਦੋਂ ਕਨਸਟੀਟਿਊਸ਼ਨ ਬਣਾਇਆ ਸੀ ਉਹ ਕਹਿੰਦੇ ਸੀ ਹੁਣ ਰਾਣੀ ਦੇ ਪੇਟੋਂ ਰਾਜਾ ਨਹੀਂ ਬਣੂਗਾ, ਇਹ vote vote ballot paper.
ਜੀ। Board ਦੇ ਵਿੱਚ ਜੀ ਜੀ ਮਸ਼ੀਨ ਚੋਂ ਹੁਣ ਨਿਕਲੇਗਾ।
ਹੁਣ ਇਹਨਾਂ ਨੇ ਉੱਤੇ ਵੀ ਡਾਕਾ ਮਾਰ ਰਹੇ ਆ, ਉੱਤੇ ਵੀ ਆ। ਜੇ ਪਿਛਲੇ ਵੀ ਆਪ ਜੀ ਨਾਲ ਗੱਲਬਾਤ ਹੋਈ ਸੀ ਉਦੋਂ ਮੈਂ ਦੱਸਿਆ ਸੀਗਾ, ਚਲੋ ਮਸ਼ੀਨ ਦਾ ਰੌਲਾ ਪਾਉਂਦੇ ਆ, ਮਸ਼ੀਨਾਂ ਚੱਲੀਆਂ ਵੀ ਜਾਣ, ਬੈਲਟ ਪੇਪਰ ਵੀ ਆ ਜਾਣਗੇ, ਤਾਂ ਵੀ ਲਾਠੀ ਜਿਸਕੀ ਲਾਠੀ ਉਸਕੀ ਭੈਂਸ।
ਜੀ ਜੀ
ਗਲਤੀ ਦੇ ਨਾਲ, ਗਲਤ ਮਤਲਬ ਤਰੀਕੇ ਦੇ ਨਾਲ, ਜ਼ੋਰ ਦੇ ਨਾਲ, ਬਾਜੂਬਲ ਦੇ ਨਾਲ ਉਹ ਵੋਟਾਂ ਪਵਾਉਂਦੇ ਆ, ਕਰਦੇ ਆ। ਇਸ ਕਰਕੇ ਇਹ ਜਿਹੜੀ ਚੀਜ਼ ਆ, ਜਿੰਨਾ ਕਿ ਸਾਡੇ ਪਬਲਿਕ ਸਾਡੀ ਸਟਰੋਂਗ ਨਹੀਂ ਹੁੰਦੀ, ਯੂਨਾਈਟ ਨਹੀਂ ਹੁੰਦੀ, ਤੇ ਉਹ ਰਾਜਪਾਟ ਦੀ ਨਹੀਂ ਸਮਝਦੀ, ਐਜੂਕੇਟ ਨਹੀਂ ਹੁੰਦੀ, ਤੇ ਉਹਨਾਂ ਦੇਰ ਤੱਕ ਸਾਨੂੰ ਹਾਲੇ ਟਾਈਮ ਲੱਗ ਰਿਹਾ ਆ।
ਜੀ ਜੀ ਹੂੰ
ਤੇ ਟਾਈਮ ਤਾਂ ਆਉਣਾ ਹੀ ਆਉਣਾ ਜੀ। ਹਿਸਟਰੀ ਦੇ ਵਿੱਚ ਸੌ ਪੰਜਾਹ ਸਾਲ ਕੋਈ ਜ਼ਿਆਦਾ ਨਹੀਂ ਹੁੰਦੇ। ਹੋਰ ਪੰਜਾਹ ਸਾਲ ਕਹਿੰਦੇ ਅਸੀਂ ਰਾਜ ਕਰਨਾ, ਕਰ ਲੈਣ ਪੰਜਾਹ ਸਾਲ ਤੋਂ ਬਾਅਦ ਤੇ ਫਿਰ ਚੇਂਜ ਜਦੋਂ ਆਊਗੀ, ਇਹ ਸੋਚ ਕੇ ਕਰੋ ਕਿ ਆਉਂਦੀ ਵਾਰੀ ਜਿਹੜਾ ਹੁਣ ਲਾ ਲਓ ਭੈਣ ਮਾਇਆਵਤੀ ਜੀ ਨੇ ਵੀ ਸਟੇਟਮੈਂਟ ਦਿੱਤੀ, ਉਹਨਾਂ ਨੇ ਇੱਕੋ ਹੀ ਗੱਲ ਕਹੀ ਵੀ ਸਾਡੇ ਲਈ ਰੱਬ ਆ।
ਜੀ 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 ਹਾਂ, ਬਿਲਕੁਲ।
ਤੁਸੀਂ ਕਹਿ ਰਹੇ ਆ ਵੀ ਇੱਦਾਂ ਰੱਬ ਦਾ ਨਾਂ ਲਿਆ ਜਾਂਦਾ ਹੋਵੇ ਤਾਂ ਤਰ ਜਾਂਦੇ, ਸਾਡੇ ਤੇ ਬਾਬਾ ਸਾਹਿਬ ਰੱਬ ਆ।
ਜੀ।
ਉਹਨਾਂ ਨੇ ਨਾ ਇੱਧਰਲੀ ਗੱਲ ਕੀਤੀ ਨਾ ਉੱਧਰਲੀ ਗੱਲ ਕੀਤੀ, ਕੋਈ ਗੱਲ ਨਹੀਂ, ਸਿੰਪਲ ਇਹ ਆ ਵੀ ਨਹੀਂ ਬਈ ਤੁਸੀਂ ਗਲਤ ਕਹਿ ਰਹੇ ਹੋ, ਸਾਡੇ ਲਈ ਰੱਬ ਹੀ ਆ ਬਾਬਾ ਸਾਹਿਬ।
ਇਸੇ ਕਰਕੇ ਨਾਂ ਲੈਂਦੇ ਆ। ਜੀ।
ਦੂਜੀ ਗੱਲ, ਉਹਨਾਂ ਨੂੰ ਰਾਜ ਆਇਆ, ਬਾਬੂ ਕਾਂਸ਼ੀ ਰਾਮ ਜੀ ਆਏ, ਯੂਪੀ ਦੇ ਵਿੱਚ ਰਾਜ ਆਇਆ ਸਾਡਾ, ਉਹਦੇ ਵਿੱਚ ਅਸੀਂ ਕਿਸੇ ਤੋਂ ਤਸ਼ੱਦਦ ਤਾਂ ਨਹੀਂ ਕੀਤੀ। ਅਸੀਂ ਮਿਸ਼ਰਾ ਜੀ ਆ, ਉਹਨਾਂ ਮੋਹਰੇ ਲਿਆਂਦਾ।
ਜੀ ਜੀ।
ਇਹ ਤਾਂ ਗਲ ਨਾਲ ਲਾਉਂਦੇ ਆ, ਇਹ ਤਾਂ ਪਿਆਰ ਤੇ ਚਾਹੁੰਦੇ ਆ।
ਜੀ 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 ਜੀ
ਮੁਸਲਮਾਨ ਸਾਡੇ ਨਾਲ, ਕ੍ਰਿਸਚੀਅਨ, ਬੁੱਧਿਸਟ, ਸਾਰੇ ਕਮਿਊਨਿਟੀਆਂ ਦੇ ਨਾਲ ਅਸੀਂ ਨਾਲ ਰਲ ਕੇ ਉਹਨਾਂ ਨੂੰ ਲੈ ਕੇ ਚੱਲੇ ਆ।
ਜੀ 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 ਬਿਰਦੀ ਸਾਹਿਬ।
ਠੀਕ ਜੀ। ਤੇ ਇਸ ਕਰਕੇ ਸ਼ੋ ਇਹ ਜਿਹੜੀ ਆ ਇਹਨਾਂ ਦੀ ਮਾਨਸਿਕਤਾ, ਹੁਣ ਮੈਂ ਤੇ ਇਹ ਵੀ ਕਹਿਣਾ ਚਾਹੂੰਗਾ, ਚਾਲੀ ਪੰਤਾਲੀ ਐਮਪੀ ਜਿਹੜੇ ਸ਼ਡਿਊਲ ਕਾਸਟ ਚੁਣ ਕੇ ਆਏ ਇਹਨਾਂ ਦੀ ਪਾਰਟੀ ਜਿਹੜੇ ਆ, ਉਹਨਾਂ ਨੂੰ ਬੋਲਣਾ ਚਾਹੀਦਾ, ਉਹਨਾਂ ਨੂੰ ਰਿਜ਼ਾਈਨ ਦੇ ਕੇ ਬਾਹਰ ਆਉਣਾ ਚਾਹੀਦਾ ਆ।
ਹੂੰ।
ਵੀ ਜਿਹੜਾ ਜਿਹਦੇ ਕਾਦਰ ਮੈਂ ਹੁਣ ਤੁਸੀਂ ਮੇਰੀ ਮਦਦ ਕੀਤੀ ਹੋਵੇ ਜਾਂ ਮੈਂ ਮੇਰੇ ਫਾਦਰ ਨੇ ਮੇਰੀ ਮਦਦ ਕੀਤੀ ਆ, ਮੈਨੂੰ ਪੜ੍ਹਾਇਆ ਲਿਖਾਇਆ ਆ, ਤੇ ਫਾਦਰ ਨੂੰ ਕੋਈ ਮੇਰੇ ਨੂੰ ਮਾੜਾ ਕਹਿੰਦਾ ਆ ਤੇ ਮੈਨੂੰ ਕਿੱਦਾਂ ਮੈਂ ਬਰਦਾਸ਼ਤ ਕਰ ਲਵਾਂ?
ਜੀ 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 ਹਾਂ ਜੀ।
ਤੇ ਮੈਨੂੰ ਉਹ ਕੰਡੈਮ ਕਰਨ ਦੀ ਬਜਾਏ ਬਲਕਿ ਉਹਨਾਂ ਨੂੰ ਛੱਡ ਕੇ ਆਉਣਾ ਚਾਹੀਦਾ ਉਹਦੇ ਦੀ ਪਾਰਟੀ ਨੂੰ ਵੀ ਨਹੀਂ ਬਈ ਇਹ ਇਹ ਗਲਤ ਪਾਰਟੀ ਆ, ਸਾਡੇ ਜਿਹੜੇ ਬਾਪ ਨੂੰ, ਸਾਡੇ ਰੱਬ ਨੂੰ, ਰਹਿਬਰ ਨੂੰ ਹੀ ਮਾੜਾ ਚੰਗਾ ਕਹਿ ਰਹੀ ਆ, ਇੱਦਾਂ ਦੀ ਪਾਰਟੀ ਨੂੰ ਲੱਤ ਮਾਰੋ, ਬਾਹਰ ਆ ਜਾਓ। ਪੈਂਤੀ ਜਾਂ ਪੰਤਾਲੀ ਬੰਦੇ ਵੀ ਬਾਹਰ ਆ ਗਏ, ਗਵਰਨਮੈਂਟ ਡਿੱਗ ਪੈਣੀ ਆ।
ਜੀ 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 ਪਰ ਪਰ ਅਣਖ ਜਾਗੇ ਤਾਂ ਆ ਨਾ।
ਸਾਹ ਜੀ ਕਹਿ ਰਹੇ ਆ ਵੀ ਪੰਦਰਾਂ ਸਾਲ ਪੰਦਰਾਂ ਸਾਲ ਤੱਕ ਵੀ ਹਾਲੇ ਵੇਟ ਕਰਨੀ ਪਊਗੀ ਖੜਗੇ ਜੀ ਨੂੰ। ਤੇ ਖੜਗੇ ਜੀ ਨੂੰ ਜੇ ਅਗਰ ਗੱਲ ਕਹੀ ਆ, ਉਹਨਾਂ ਨੇ ਇਸੇ ਕਰਕੇ ਕਹੀ ਆ ਵੀ ਰਿਜ਼ਾਈਨ ਦੇਣਾ ਚਾਹੀਦਾ ਆ, ਵੀ ਇਹ ਵੀ ਉਹਨਾਂ ਨੂੰ ਪਤਾ ਵੀ ਸਾਡੇ ਰੱਬ ਰਹਿਬਰ ਨੂੰ ਮਾੜੀ ਗੱਲ ਕਹੀ ਆ, ਉਹ ਉਹਨਾਂ ਦੇ ਅੰਦਰ ਦਰਦ ਪੈਦਾ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ
ਤੇ ਬਾਕੀਆਂ 'ਚ ਵੀ ਦਰਦ ਪੈਦਾ ਹੋਣਾ ਚਾਹੀਦਾ, ਜਿੱਦਾਂ ਆਪ ਜੀ ਕਹਿ ਰਹੇ ਆ ਵੀ ਅਣਖ ਪੈਦਾ ਹੋਣੀ ਚਾਹੀਦੀ ਆ।
ਬਿਲਕੁਲ ਬਿਲਕੁਲ
ਅਣਖ ਕਦੋਂ ਪੈਦਾ ਹੋਣੀ ਆ? ਹੁਣ ਕੋਟੀ ਖਾਈ ਜਾਣੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਪਰ ਇਹ ਆ ਵੀ ਉਹਨਾਂ ਲੋਕਾਂ ਨੂੰ ਕੁਰਸੀ ਪਿਆਰੀ ਹੈ ਜਿਹੜੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਦਿੱਤੇ ਸੰਵਿਧਾਨ ਦੇ ਵਿੱਚ ਅਧਿਕਾਰਾਂ ਦੀ ਬਦੌਲਤ ਉਸ ਕੁਰਸੀ ਤੇ ਜਾ ਕੇ ਪਹੁੰਚੇ ਨੇ, ਪਰ ਉਹਨਾਂ ਦੀ ਕੁਰਸੀ ਤੇ ਬੈਠਿਆਂ ਬੈਠਿਆਂ ਉਹਨਾਂ ਦੇ ਹਾਜ਼ਰੀ ਦੇ ਵਿੱਚ ਉਹਨਾਂ ਦੇ ਸਾਹਮਣੇ ਅਮਿਤ ਸ਼ਾਹ ਦੇ ਵੱਲੋਂ ਡਾਕਟਰ ਅੰਬੇਡਕਰ ਨੂੰ ਮਾੜਾ ਕਿਹਾ ਜਾ ਰਿਹਾ, ਪਰ ਉਹ ਚੁੱਪ ਨੇ। ਜੇ ਅੰਦਰ ਚੁੱਪ ਨੇ ਤਾਂ ਬਾਹਰ ਆ ਕੇ ਬੋਲ ਲਓ, ਜੇ ਬਾਹਰ ਆ ਕੇ ਨਹੀਂ ਤੇ ਸਮਾਜ ਨੇ ਤੁਹਾਨੂੰ ਅੱਗੇ ਲੈ ਕੇ ਆਂਦਾ, ਇਸ ਕੁਰਸੀ ਤੇ ਬਿਠਾਇਆ, ਸਮਾਜ ਨੇ VOTING ਕੀਤੀ, ਤੁਸੀਂ ਅੱਗੇ ਇੱਥੇ ਤੱਕ ਪਹੁੰਚੇ ਤੇ ਤੁਸੀਂ ਕੁਰਸੀ ਛੱਡ ਕੇ ਆ ਜਾਓ ਤਾਂ ਉਹਨਾਂ ਦੀ ਸਰਕਾਰ ਡਿੱਗੇਗੀ। ਜਿਵੇਂ ਵਿਰਦੀ ਸਾਹਿਬ ਉਹਨਾਂ ਨੇ। ਵਿਰਦੀ ਸਾਹਿਬ, ਕੀ ਕਹਿਣਾ ਚਾਹੋਗੇ, ਤੁਹਾਡੀ ਪ੍ਰੈਕਟਿਸ ਦੇ ਦੌਰਾਨ, ਕੇਸਿਸ ਦੇ ਦੌਰਾਨ ਤੁਹਾਡੀ ਨਜ਼ਰਾਂ ਦੇ ਵਿੱਚ ਆਉਂਦਾ ਕਿ ਅੱਜ ਵੀ ਸਮਾਜ ਦੇ ਵਿੱਚ ਇਸੇ ਤਰੀਕੇ ਨਾਲ ਵਿਤਕਰਾ ਹੁੰਦਾ, ਜਾਤੀ ਵਿਤਕਰਾ ਖਾਸ ਕਰਕੇ?
ਨਹੀਂ, ਐਕਚੁਅਲੀ ਐਕਚੁਅਲੀ ਇਦਾਂ ਜੀ ਕਿ ਬਾਬਾ ਸਾਹਿਬ ਨੇ ਵੀ ਇਹੀ ਕਿਹਾ ਸੀ ਨਾ ਜੀ ਵੀ ਜਿਹੜੀ ਰਿਜ਼ਰਵੇਸ਼ਨ ਸੀਗੀ ਇਹ ਪੋਲੀਟੀਕਲ ਰਿਜ਼ਰਵੇਸ਼ਨ, ਉਹ ਦਸ ਸਾਲ ਲਈ ਸੀ, ਦਸ ਸਾਲ ਤੋਂ ਬਾਅਦ ਇਹਨੂੰ ਕੰਟੀਨਿਊ ਕੀਤਾ ਜਾਊਗਾ।
ਜੀ।
ਉਹ ਕੰਟੀਨਿਊ ਕਰੀ ਜਾ ਰਹੇ ਆ ਕਿਉਂਕਿ ਉਹਨਾਂ ਦੇ ਫੇਵਰ 'ਚ ਆ।
ਹਾਂ,
ਜਿਹੜੇ ਜਿੱਤ ਕੇ ਜਾਂਦੇ ਉਹ ਗੁਲਾਮ ਬਣ ਜਾਂਦੇ ਆ। ਉਹ ਕਹਿੰਦੇ ਦੂਜੀਆਂ ਪਾਰਟੀਆਂ ਨੇ ਸਾਨੂੰ ਟਿਕਟ ਦਿੰਦੇ ਕਿ ਨਹੀਂ ਦਿੰਦੇ, ਜਿੱਤਦੇ ਕਿ ਨਹੀਂ।
ਗੁਲਾਮ ਬਣ ਜਾਂਦੇ। ਜੀ ਜੀ
ਵੀ ਆਪਣੇ ਬਲਬੂਤੇ ਤੇ ਤੁਸੀਂ ਜਿੱਤੋ, ਮਿਹਨਤ ਕਰੋ, ਲੋਕਾਂ ਦੇ ਵਿੱਚ ਜਾਓ, ਪਬਲਿਕ ਦੇ ਵਿੱਚ ਜਾਓ, ਗਰਾਸ ਰੂਟ ਤੇ ਪਿਆਰ ਤਿਆਰ ਕਰੋ।
ਜੀ
ਜਦੋਂ ਤੱਕ ਤੁਸੀਂ ਆਪ ਲੀਡਰ ਨਹੀਂ ਬਣਦੇ ਤੇ ਦੂਜੇ ਦੀ ਪਲੇਟ 'ਚ ਤੇ ਇਹ ਨਾ ਦੇਖੋ ਵੀ ਦੂਜੇ ਨੂੰ ਵੀ ਪਲੇਟ 'ਚ ਮੂਹਰੇ ਮੈਨੂੰ ਸੱਤਾ ਦੇਤੀ ਆ।
ਜੀ ਬਿਲਕੁਲ
ਜਿਨ ਤੁਹਾਨੂੰ ਕੋਈ ਚੀਜ਼ ਦੇਣੀ ਆ, ਤੁਹਾਨੂੰ ਕੁਝ ਲੈਣਾ ਵੀ ਆ, ਤੁਹਾਨੂੰ ਤੇ ਗਲ 'ਚ ਪਟਾ ਪਾ ਕੇ ਰੱਖਣਗੇ, ਪਟੇ ਲਾਓ,
ਬਿਲਕੁਲ। ਹਾਂ, ਪਲੇਟ, ਜਿਵੇਂ ਤੁਸੀਂ ਪਲੇਟ ਦੇ ਵਿੱਚ ਕਿਹਾ, ਪਲੇਟ ਦੇ ਵਿੱਚ ਉਹਨਾਂ ਨੂੰ ਸਤਾ ਨਹੀਂ ਦਿੱਤੀ, ਪਲੇਟ ਦੀ ਰਾਖੀ ਬਿਠਾ ਲਿਆ।
ਰਾਖੀ ਬਿਠਾ ਲਿਆ, ਉਹ ਕਹਿੰਦਾ ਪਟਾ ਲਾਉਣਾ ਚਾਹੀਦਾ ਆ।
ਹਾਂ,
ਠੀਕ ਹੈ ਜੀ, ਆ ਜਾਓ ਬਾਹਰ, ਤੁਹਾਡੇ ਲੋਕਾਂ ਨੇ ਪਬਲਿਕ ਕਰੋੜਾਂ ਲੋਕੀ ਆ ਜਿਨ੍ਹਾਂ ਨੇ ਤੁਹਾਨੂੰ ਸਿਰ ਮੱਥੇ ਤੇ ਅੱਖਾਂ ਤੇ ਚੱਕ ਲੈਣਾ, ਤੁਸੀਂ ਲੀਡਰ ਬਣ ਸਕਦੇ ਹੋ।
ਬਿਲਕੁਲ। ਬਿਰਦੀ ਸਾਹਿਬ, ਜਿੱਥੇ ਬਾਬਾ ਸਾਹਿਬ ਨੇ ਯੋਧੇ ਬਣਾਏ ਸੀ, ਬਹਾਦਰ ਬਣਾਏ ਸੀ, ਸੰਵਿਧਾਨਕ ਹੱਕ ਦੇ ਕੇ, ਅਧਿਕਾਰ ਦੇ ਕੇ, ਉੱਥੇ ਤਾਂ ਗਿੱਦੜ ਬਣ ਗਏ।
ਗਿੱਦੜ ਬਣ ਗਏ। ਦਰਅਸਲ ਗਿੱਦੜ ਬਣਦੀ ਕਿਉਂਕਿ ਇੱਕ ਮਾਨਸਿਕ ਗੁਲਾਮੀ ਹੈ ਨਾ ਜੀ, ਸਦਾ ਸਦਾ ਤੋਂ ਆ ਰਿਹਾ, ਇਹਨਾਂ ਦਾ ਕੋਈ ਕਸੂਰ ਨਹੀਂ, ਇਨੋਸੈਂਟ ਕਹਿ ਸਕਦੇ ਆ ਵੀ ਸਦਾ ਤੋਂ ਮਾਨਸਿਕ ਗੁਲਾਮੀ ਜਿਹੜੀ ਅੰਦਰੋਂ ਜਾ ਨਹੀਂ ਰਹੀ।
ਮਾਨਸਿਕ ਗੁਲਾਮੀ ਹੈ। ਜੀ
ਨੇਤਾ ਤਾਂ ਜ਼ਰੂਰ ਬਣ ਗਏ ਆ, ਅੱਗੇ ਜ਼ਰੂਰ ਆ ਗਏ ਆ, ਪਰ ਉਹ ਥੋੜਾ ਜਿਹਾ ਰਿਵੋਲਟ ਨਹੀਂ ਕਰ ਰਹੇ ਜਿੰਨਾ ਚਿਰ ਮਨ ਦੇ ਵਿੱਚ ਔਰ ਅਣਖ ਨਹੀਂ ਜਾਗਦੀ। ਅਣਖ ਜਿਹੜੀ ਜਾਗਣੀ ਬਹੁਤ ਜ਼ਰੂਰੀ ਆ, ਜਦੋਂ ਅਣਖ ਜਾਗ ਪਈ ਉਦੋਂ ਰਿਵੋਲਟ ਹੋ ਜਾਣਾ ਜੀ।
ਬਿਲਕੁਲ। ਜਿਵੇਂ ਜੰਗਲ ਦਾ ਜਿਹੜਾ ਸ਼ੇਰ ਹੈ, ਜਿਹੜਾ ਜੰਗਲ ਦਾ ਰਾਜਾ ਹੈ, ਤੇ ਉਹ ਸਰਕਸ ਵਾਲਿਆਂ ਦੇ ਕੋਲ ਉਦਾਂ ਉਹ ਇੱਕੋ ਹੀ ਸੋਟੀ ਵਾਲਾ ਇਦਾਂ ਘੁਮਾਈ ਜਾਂਦਾ, ਉਦਾਂ ਹੀ ਸ਼ੇਰ ਨੱਚਦਾ।
ਜੀ
ਇਦਾਂ ਹੀ ਜਿਹੜੇ ਇਹ ਲੀਡਰ ਬਣ ਕੇ ਜਾਂਦੇ ਨੇ, ਜਿੱਤ ਕੇ ਜਾਂਦੇ ਨੇ, ਇਹ ਵੀ ਉਹਨਾਂ ਦੇ ਇਸ਼ਾਰੇ ਤੇ ਇਦਾਂ ਹੀ ਨੱਚਦੇ ਨੇ।
ਸੇ ਬਿਲਕੁਲ, ਇਹ ਸਰਕਸ ਦੇ ਸ਼ੇਰ ਹੈ ਜੀ, ਇਹ ਹੈਗੇ ਸ਼ੇਰ ਆ,
ਹੈਗੇ ਸਰਕਸ ਦੇ ਇਹ।
ਹੈਗੇ ਸਰਕਸ ਦੇ। ਔਰ ਜਦੋਂ ਸਾਡੇ ਬਾਹਰ ਆ ਗਏ, ਇਹਨਾਂ 'ਚ ਪਤਾ ਲੱਗ ਗਿਆ, ਸਮਾਜ ਦੀ ਭਾਵਨਾ ਪੈਦਾ ਹੋ ਗਈ ਵੀ ਹਾਂ ਵੀ ਸਾਡਾ ਸਮਾਜ ਜਿਹੜਾ ਆ ਬਹੁਤ ਲਤਾੜਿਆ ਔਰ ਸਾਡੀ ਲਾ ਦੇਦਾ, ਸਾਨੂੰ ਉਹਦੇ ਉਂਗਲ ਫੜਨੀ ਚਾਹੀਦੀ ਆ, ਹੱਥ ਫੜਨਾ ਚਾਹੀਦਾ ਆ, ਤੇ ਅਸੀਂ ਬਾਹਰ ਜਾਈਏ, ਪਬਲਿਕ 'ਚ ਜਾਈਏ, ਤੇ ਇਹ ਤਾਂ ਵਾਕਈ ਸ਼ੇਰ ਆ, ਸ਼ੇਰ ਹੈਗੇ ਆ
ਹਾਂ, ਬਿਲਕੁਲ ਜੀ। ਬਿਰਦੀ ਸਾਹਿਬ, ਤੇ ਆਖਰ ਤੇ ਕੀ ਕਹਿਣਾ ਚਾਹੋਗੇ? ਅਸਲ ਦੇ ਵਿੱਚ ਜਿਵੇਂ ਸਮਾਜ ਦੇ ਹਿਰਦੇ ਵਲੂੰਧਰੇ ਗਏ ਨੇ, ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਲੱਗਦਾ ਕਿ ਸਾਡੇ ਮਹਾਨ ਰਹਿਬਰ ਨੂੰ ਮੰਦਾ ਬੋਲਿਆ, ਤੇ ਅਮਿਤ ਸ਼ਾਹ ਨੂੰ ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਕਿ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ।
ਜੀ। ਦੂਜੀ ਗੱਲ ਮੈਂ ਆਪਣੇ ਸਮਾਜ ਨੂੰ ਵੀ ਕਹੂੰਗਾ, ਮੈਸੇਜ ਦੇਣਾ ਚਾਹੂੰਗਾ ਕਿ ਜਿਸ ਤਰੀਕੇ ਦੇ ਨਾਲ ਇੱਕ ਤਕੜਾ ਆਦਮੀ ਮਾੜੇ ਬੰਦੇ ਦੇ ਮਾਰਦਾ, ਮਾੜਾ ਬੰਦਾ ਰੋਸ ਪ੍ਰਗਟ ਕਰਦਾ, ਕਹਿੰਦਾ ਅਬ ਕੀ ਮਾਰ, ਹੁਣ ਮਾਰ ਕੇ ਦੱਸ ਬਈ, ਉਹ ਫੇਰ ਮਾਰਦਾ ਆ, ਫੇਰ ਕਹਿੰਦਾ ਮੈਨੂੰ ਹੁਣ ਮਾਰ ਕੇ ਦੇਖ।
ਜੀ ਹੂੰ
ਉਹ ਮਾਰੀ ਜਾ ਰਹੇ ਆ, ਉਹ ਕਰੀ ਜਾ ਰਹੇ ਆ। ਕਿੰਨੀ ਕੁ ਦੇਰ ਤੱਕ ਅਸੀਂ ਕੁੱਟ ਖਾਣੀ ਆ, ਕਿੰਨੀ ਕੁ ਦੇਰ ਤੱਕ ਇਦਾਂ ਦੇ ਅਸੀਂ ਅਲਫਾਜ਼ ਜਿਹੜੇ ਆ ਨਿਕਲਦੇ ਆ ਸਾਡੇ ਰਹਿਬਰਾਂ ਬਾਰੇ, ਉਹ ਮਾੜੀ ਗੱਲ ਕਹਿੰਦੇ ਆ, ਚੰਗੀ ਗੱਲ ਕਰਦੇ ਕਦੀ, ਤੇ ਉਹ ਸਾਡੇ ਬਾਬਾ ਸਾਹਿਬ ਦੇ ਬੁੱਤ ਨੂੰ ਤੋੜਦੇ ਆ, ਉਹਨਾਂ ਦੇ ਸਟੈਚੂ ਜਿਹੜੇ ਆ ਤੋੜੇ ਜਾਂਦੇ ਆ, ਜਦ ਕਿ ਵਰਲਡ ਦੇ ਵਿੱਚ ਉਹਨਾਂ ਨੂੰ ਇੱਕ ਸਿੰਬਲ ਆਫ ਨੌਲੇਜ ਦੇ ਨਾਂ ਤੇ ਦੇਖਿਆ ਜਾਂਦਾ, ਉਹ ਕਹਿੰਦੇ ਸੂਰਜ ਆ ਸਾਡੇ ਲਈ।
ਜੀ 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 ਬਿਲਕੁਲ। ਜੀ ਜੀ
ਔਰ ਹਰ ਇੱਕ ਕੰਟਰੀ ਦੇ ਵਿੱਚ, ਪੰਜਾਹ ਸੱਠ ਕੰਟਰੀਆਂ ਦੇ ਵਿੱਚ ਜਿਹੜੇ ਕਿ ਉਹਨਾਂ ਦਾ ਸਿਲੇਬਸ ਵੀ ਹੈ, ਬਾਬਾ ਸਾਹਿਬ ਦੇ ਬਾਰੇ ਪੜ੍ਹਾਇਆ ਜਾਂਦਾ ਆ। ਔਰ ਉਹਨਾਂ ਦੇ ਹਰ ਯੂਨੀਵਰਸਿਟੀ ਜਿਹੜੀ ਆ ਉੱਥੇ ਸਟੈਚੂ ਲੱਗੇ ਹੋਏ ਆ। ਇੰਡੀਆ ਦੇ ਕੋਈ ਐਸਾ ਕਾਰਨਰ ਨਹੀਂ, ਕੋਈ ਸ਼ਹਿਰ ਨਹੀਂ ਜਿੱਥੇ ਬਾਬਾ ਸਾਹਿਬ ਦਾ ਸਟੈਚੂ ਨਾ ਹੋਵੇ। ਇੰਨੀ ਦੁਨੀਆ ਜਿਹੜੀ ਆ ਨਤਮਸਤਕ ਹੁੰਦੀ ਆ ਉਹਨਾਂ ਦੀ ਐਜੂਕੇਸ਼ਨ ਬਾਰੇ, ਉਹਨਾਂ ਦੇ ਕੰਮ ਕਾਰ ਕੀਤਾ ਹੈ ਜਿਹੜੇ ਜਿਹੜੇ ਉਹਨੇ ਆਪਣਾ ਪਰਿਵਾਰ ਬਾਰੇ ਆ, ਪੁੱਤ ਬਾਰੇ, ਉਹਨਾਂ ਦਾ ਜੋ ਉਹਨਾਂ ਨੇ ਕੰਮ ਕੀਤੇ ਸਾਡੇ ਸਮਾਜ ਵਾਸਤੇ, ਤੇ ਉਹ ਸਾਡੇ ਰੱਬ ਤੋਂ ਵੀ ਜ਼ਿਆਦਾ ਆ।
ਜੀ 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 ਬਿਲਕੁਲ ਜੀ ਬਿਲਕੁਲ।
ਤੇ ਇਸ ਕਰਕੇ ਉਹਨਾਂ ਦੇ ਅੱਗੇ ਸਾਡਾ ਸਿਰ ਝੁਕਦਾ ਆ। ਔਰ ਜੇ ਕੋਈ ਇਦਾਂ ਦਾ ਕੋਈ ਉੱਠ ਕੇ ਕੋਈ ਕਹਿੰਦਾ ਹੈ ਬਾਬਾ ਸਾਹਿਬ ਬਾਰੇ, ਤੇ ਉਹ ਉਹ ਫਿਰ ਉਹ ਠੀਕ ਨਹੀਂ ਲੱਗਦਾ, ਉਹ ਚੰਗਾ ਨਹੀਂ ਲੱਗਦਾ ਸਾਨੂੰ। ਤੇ ਉਹਦੇ ਨਾਲ ਇਹ ਆ ਵੀ ਸਾਡੇ ਪਬਲਿਕ ਨੂੰ ਉੱਠਣਾ ਚਾਹੀਦਾ ਆ ਤੇ ਇਹਨਾਂ ਨੂੰ ਫਿਰ ਉਹ ਰਾਜ ਪਾਠ ਜਿਹੜਾ ਆ ਉਹਨਾਂ ਤੋਂ ਖੋਹ ਲੈਣਾ ਚਾਹੀਦਾ ਆ। ਰਾਜ ਪਾਠ ਜਿਹੜਾ ਇਹਨਾਂ ਦੇ ਹੱਥਾਂ 'ਚ ਨਹੀਂ ਚਾਹੀਦਾ। ਇੱਦਾਂ ਦੇ ਬੰਦਿਆਂ 'ਚ ਇਹਨਾਂ ਨੂੰ ਰਿਜ਼ਾਈਨ ਦੇਣਾ ਚਾਹੀਦਾ ਆ ਔਰ ਮਾਫੀ ਮੰਗਣੀ ਚਾਹੀਦੀ ਹੈ। ਮੈਂ ਇੰਨਾ ਹੀ ਕਹਿੰਦਾ।
ਬਿਲਕੁਲ ਜੀ ਵਿਰਦੀ ਸਾਹਿਬ, ਬਾਕੀ ਮਾਫੀ ਮੰਗਣੀ ਚਾਹੀਦੀ ਹੈ ਔਰ ਜਨਤਾ ਨੂੰ ਵੀ ਜਾਗਣਾ ਚਾਹੀਦਾ, ਉੱਠਣਾ ਚਾਹੀਦਾ ਤੇ ਆਪਣੇ ਰਾਜ ਲੈ ਕੇ ਆਉਣਾ ਚਾਹੀਦਾ। ਵਿਰਦੀ ਸਾਹਿਬ, ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਅੱਛੇ ਵਿਚਾਰ ਕੀਤੇ ਜੀ।
ਜੈ ਭੀਮ ਜੀ।
ਜੈ ਭੀਮ ਜੀ।